ਕੱਪੜਾ ਯੂਜ਼ ਨਹੀਂ ਕਰਨਾ, ਪੈਂਟੀ ਤੁਹਾਡੀ ਸਾਫ਼ ਹੋਣੀ ਚਾਹੀਦੀ ਹੈ, ਹਰ ਟਾਈਮ ਗਿੱਲਾ ਨਹੀਂ ਰਹਿਣਾ ਚਾਹੀਦਾ। ਅਗਰ ਗਿੱਲਾ ਰਹੂਗਾ ਤਾਂ ਫੇਰ ਤੁਹਾਨੂੰ ਇਨਫੈਕਸ਼ਨ ਹੋਣ ਦਾ ਖਤਰਾ ਹੈ। ਆਪਣੇ ਪ੍ਰੋਬਲਮ ਹੁੰਦੀ ਆ ਵੀ ਖਾਰਸ਼ ਹੁੰਦੀ ਆ ਅੰਦਰ, ਇਨਫੈਕਸ਼ਨ ਬੈਕਟੀਰੀਆ ਹੋ ਜਾਂਦਾ, ਇਹਨੂੰ ਆਪਾਂ ਅੰਦਰ ਰੱਖਣਾ, ਰਾਤ ਨੂੰ ਰੱਖ ਕੇ ਸੋ ਜਾਣਾ। ਇਹ ਮੈਂ ਰੈਮੇਡੀਜ਼ ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ ਦਊਂਗੀ ਵੀ ਘਰ ਦੇ ਵਿੱਚ ਬਹਿ ਕੇ ਤੁਸੀਂ ਇਹ ਤਿਆਰ ਕਰ ਸਕਦੇ ਹੋ, ਬਣਾ ਸਕਦੇ ਹੋ, ਠੀਕ ਕਰ ਸਕਦੇ ਹੋ।
ਹੂੰ।
ਮੈਂ ਇਹ ਕਹੂੰਗੀ ਜੇ ਇਹ ਰੈਮੇਡੀਜ਼ ਦੇ ਨਾਲੋਂ ਠੀਕ ਹੁੰਦੀਆਂ, ਤੁਸੀਂ ਜ਼ਰੂਰ ਆਣਾ ਸਾਡੇ ਕੋਲੇ, ਬਿਲਕੁਲ ਨਾ ਆਓ, ਕਿਤੇ ਵੀ ਨਾ ਜਾਓ, ਘਰ ਦੇ ਵਿੱਚ ਅਗਰ ਤੁਸੀਂ ਠੀਕ ਹੁੰਦੇ ਆ। ਪਰ ਜੇ ਤੁਹਾਡੀ ਸ਼ੁਰੂਆਤੀ ਸਟੇਜ ਹੈ ਤਾਂ leucorrhoea, leucorrhoea white discharge, ਚਿੱਟਾ ਪਾਣੀ ਜਿਹੜਾ ਕਹਿ ਦਈਏ।
Leucorrhoea, white discharge, ਠੀਕ ਹੈ ਜੀ ਜੀ ਜੀ।
ਆਹ ਦੇਖੋ ਜੀ, ਇਹ ਹੈਗਾ ਦਹੀਂ, ਇਹ ਹੈਗਾ ਆਪਣਾ ਸ਼ਹਿਦ।
ਹੂੰ। ਚੱਕ ਕਰਨਾ।
ਇਹ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਵਜ਼ਾਈਨਲ ਪਾਰਟ ਦੇ ਵਿੱਚ ਲਗਾਉਣਾ, ਮਤਲਬ ਕਿ ਲਗਾ ਕੇ ਉਹਨੂੰ ਇੱਕ ਘੰਟਾ ਛੱਡ ਦੇਣਾ।
ਹੂੰ। ਓਕੇ।
ਇੱਕ ਘੰਟਾ ਛੱਡਣ ਤੋਂ ਬਾਅਦ ਉਹਨੂੰ ਕੋਸੇ ਪਾਣੀ ਨਾਲ ਵਾਸ਼ ਕਰ ਲਓ। ਤੁਹਾਡੇ ਜੇ ਖਾਰਸ਼ ਹੋ ਰਹੀ ਆ, ਬਹੁਤ ਇਚਿੰਗ ਹੋ ਰਹੀ ਆ, ਜਾਂ ਉੱਥੇ ਬੈਕਟੀਰੀਆ ਜਿਹੜਾ ਕਹਿੰਦੇ ਅਮੀਬਾ ਕਹਿ ਦਿੰਦੇ ਆਪਾਂ ਨੂੰ, ਬੈਕਟੀਰੀਆ ਇਸ ਟਾਈਮ ਦਾ ਤੁਹਾਨੂੰ ਬੋਲਿਆ ਸੀ ਜੋ, ਠੀਕ ਹੈ ਜੀ, ਉਹਨੂੰ ਇਹ ਠੀਕ ਕਰੂਗਾ, ਰਾਹਤ ਮਿਲੂਗੀ।
ਹੂੰ। ਜੀ ਜੀ ਜੀ। ਹੂੰ।
ਜਿਹੜੀਆਂ ਲੇਡੀਜ਼ ਨੂੰ ਬਹੁਤ ਕ੍ਰਿਟੀਕਲ ਖਾਰਸ਼ ਹੁੰਦੀ ਆ, ਇਹਨੂੰ ਇੱਕ ਘੰਟਾ ਰਾਤ ਨੂੰ ਲਗਾ ਕੇ ਛੱਡਣਾ ਤੇ ਵਾਸ਼ ਦਿਨ ਦੇ ਵਿੱਚ ਤਾਂ ਦੋ ਜਾਂ ਤਿੰਨ ਵਾਰ ਵੀ ਤੁਸੀਂ ਕਰ ਸਕਦੇ ਹੋ ਅਗਰ ਜ਼ਿਆਦਾ ਤੁਹਾਨੂੰ ਪ੍ਰੋਬਲਮ ਹੈ। ਦਹੀਂ ਤੇ ਸ਼ਹਿਦ ਨੂੰ ਦੋਨਾਂ ਨੂੰ ਮਿਕਸ ਕਰਕੇ ਵਜ਼ਾਈਨਲ ਪਾਰਟ ਦੇ ਵਿੱਚ ਲਗਾਓ, ਉਹਦੇ ਨਾਲ ਕਾਫੀ ਹੱਦ ਤੱਕ ਤੁਹਾਨੂੰ ਜਿਹੜਾ ਆਪਣਾ ਐਕਸਟਰਨਲ ਦੇ ਜਿਹੜੀ ਹੋ ਰਹੀ ਆ ਖਾਰਿਸ਼, ਇਚਿੰਗ ਹੋ ਰਹੀ ਹੈ, ਹਾਂਜੀ, ਐਕਸਟਰਨਲ, ਹਾਂਜੀ, ਠੀਕ ਹੈ ਜੀ, ਉਹ ਇਹਦੇ ਨਾਲ ਬਿਲਕੁਲ ਠੀਕ ਹੋਊਗੀ।
ਇਚਿੰਗ ਆ, ਖਾਰਿਸ਼ ਆ, ਉਹ ਨਹੀਂ ਹੋਏਗੀ। ਓਕੇ।
ਇੱਕ ਹੈਗਾ ਆਪਣੇ ਕੋਲੇ ਸਿਰਕਾ।
ਠੀਕ ਹੈ ਜੀ।
ਸਿਰਕਾ ਕੀ ਆ? ਤੁਸੀਂ ਹੁਣ ਕਹੋਗੇ ਜੀ ਵੀ ਸਿਰਕਾ, ਸਿਰਕੇ ਨਾਲ ਵੀ ਬਹੁਤ ਕੁਝ ਠੀਕ ਹੁੰਦਾ ਵਾ।
ਹੂੰ ਹੂੰ ਹੂੰ।
ਉਹਨਾਂ ਦੇ ਜਿਹੜਾ ਆਪਣਾ ਬੈਕਟੀਰੀਆ ਜਿਹੜਾ ਹੁੰਦਾ ਵਾ ਇਹ ਵਾਈਟ ਡਿਸਚਾਰਜ, ਠੀਕ ਹੈ ਜੀ, ਇਹਨੂੰ ਕੀ ਕਰਨਾ ਤੁਸੀਂ, ਦੋ ਚਮਚ ਵਿਨੇਗਰ ਕਿਸੇ ਵੀ ਕੰਪਨੀ ਦਾ ਲੈ ਲਓ, ਦੋ ਚਮਚ ਲੈ ਲੈਣੇ ਆ ਤੁਸੀਂ, ਉਹਨੂੰ ਪਾਣੀ 'ਚ ਪਾ ਲੈਣਾ, ਪਾਣੀ 'ਚ ਪਾ ਕੇ ਨਹਾ ਲਓ ਪੂਰੀ ਬਾਡੀ।
ਜੀ। ਹੂੰ। ਹੂੰ। ਜਗ੍ਹਾ ਤੇ ਚੱਲ
ਇਹ ਸਿਰਕੇ ਨਾਲ ਕੀ, ਵਿਨੇਗਰ ਨਾਲ ਕੀ ਹੋਣਾ ਵਾ, ਪੂਰੀ ਬਾਡੀ ਦੇ ਵਿੱਚ ਜੋ ਬੈਕਟੀਰੀਆ ਇਹ ਪੈਦਾ ਹੋ ਰਿਹਾ ਵਾ, ਇਹਦੇ ਨਾਲ ਠੀਕ ਹੋਊਗਾ, ਠੀਕ ਹੈ ਜੀ।
ਹੂੰ।
ਇਹਦੀਆਂ ਦੋ ਚਮਚ ਪਾ ਕੇ ਤੁਸੀਂ ਨਹਾਉਣਾ ਡੇਲੀ।
ਨਹਾਉਣਾ।
ਹਾਂਜੀ ਹਾਂਜੀ, ਡੇਲੀ ਡੇਲੀ ਲੇਡੀਜ਼ ਨੇ ਨਹਾਉਣਾ ਇਹਦੇ ਨਾਲ।
ਇੱਕ ਬਾਲਟੀ 'ਚ ਦੋ ਚਮਚ।
ਹਾਂਜੀ, ਦੋ ਚਮਚ ਪਾ ਲੈਣੇ ਆ।
ਓਕੇ।
ਵਜ਼ਾਈਨਲ ਪਾਰਟ ਨੂੰ ਵੀ ਵਾਸ਼ ਕਰ ਲੈਣਾ ਇਹਦੇ ਨਾਲ।
ਹੂੰ।
ਸਭ ਤੋਂ ਵੱਡੀ ਗੱਲ ਮੈਂ ਆਪਣੇ ਲੇਡੀਜ਼ ਨੂੰ ਦੱਸਣਾ ਭੁੱਲ ਗਈ ਵੀ ਜਿਹੜੇ ਤੁਸੀਂ ਵਜ਼ਾਈਨਲ ਪਾਰਟ ਨੂੰ ਵਾਸ਼ ਕਰਨਾ ਵਾ, ਵਾਸ਼ ਕਰਨ ਤੋਂ ਬਾਅਦ ਤੁਹਾਡਾ ਐਨਸ ਨੂੰ ਤੇ ਵਜ਼ਾਈਨਲ ਪਾਰਟ ਨੂੰ ਅਲੱਗ-ਅਲੱਗ ਕੱਪੜੇ ਨਾਲ ਸਾਫ਼ ਕਰਨਾ, ਨਾ ਕਿ ਸੇਮ ਨਾਲ ਸਾਫ਼ ਕਰਨਾ।
ਹੂੰ।
ਕਾਰਨ ਕੀ? ਕਿਉਂਕਿ ਜਿਹੜਾ ਆਪਣਾ ਐਨਸ ਦੇ ਵਿੱਚ ਹੁੰਦਾ, ਉਹਦੇ ਵਿੱਚ ਬੈਕਟੀਰੀਆ ਬਹੁਤ ਕ੍ਰਿਟੀਕਲ ਹੁੰਦਾ ਵਾ ਤੇ ਉਹ ਆਪਣੇ ਯੂਟਰਸ ਦੇ ਵਿੱਚ ਜਾ ਸਕਦਾ ਵਜ਼ਾਈਨਲ ਦੇ ਥਰੂ।
ਜੀ।
ਯੂਟਰਸ ਦਾ ਆਪਣਾ ਹਰ ਟਾਈਮ ਮੂੰਹ ਖੁੱਲਾ ਰਹਿੰਦਾ ਵਾ, ਠੀਕ ਹੈ ਜੀ, ਤਾਂ ਉਹਦੇ ਸਰਵਾਈਕਲ ਕੈਂਸਰ ਦੇ ਵਿੱਚ ਉਹ ਵੀ ਕਾਰਨ ਇੱਕ ਬਣ ਜਾਂਦਾ, ਠੀਕ ਹੈ ਜੀ। ਉਹ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਲੇਡੀਜ਼ ਨੂੰ ਵੀ ਸੇਮ ਕੱਪੜਾ ਨਹੀਂ ਹੋਣਾ ਚਾਹੀਦਾ, ਬਿਲਕੁਲ ਅਲੱਗ-ਅਲੱਗ ਕੱਪੜਾ ਹੋਣਾ ਚਾਹੀਦਾ।
ਅਲੱਗ ਅਲੱਗ ਕੱਪੜਾ। ਜੀ।
ਤੇ ਥਰਡ ਹੋ ਗਿਆ ਇਹ ਹੋ ਗਿਆ ਆਪਣਾ ਬੇਕਿੰਗ ਸੋਡਾ।
Baking soda.
ਹਾਂਜੀ, ਬੇਕਿੰਗ ਸੋਡਾ ਆਪਾਂ ਕਹਿੰਦੇ ਖਾਣ ਵਾਲਾ ਬੇਕਿੰਗ ਸੋਡਾ, ਠੀਕ ਹੈ ਜੀ।
ਹੂੰ ਹੂੰ
ਇਹਨੂੰ ਕੀ ਕਰਨਾ ਤੁਸੀਂ, ਦੋ ਚੁਟਕੀ ਪਾਣੀ ਆ, ਕੋਸੇ ਪਾਣੀ ਦੇ ਵਿੱਚ ਪਾ ਕੇ ਵਾਸ਼ ਕਰ ਲੈਣਾ ਵਾ।
ਹੂੰ
ਜਿੱਦਾਂ ਖਾਰਸ਼ ਹੋ ਰਹੀ ਆ ਲੇਡੀਜ਼ ਦੇ, ਬਹੁਤ ਜ਼ਿਆਦਾ ਖਾਰਸ਼ ਹੋ ਰਹੀ ਆ, ਇਚਿੰਗ ਹੋ ਰਹੀ ਆ, ਬਲੱਡ ਆ ਰਿਹਾ ਵਾ, ਤਾਂ ਇਹਦੇ ਨਾਲ ਵਾਸ਼ ਕਰਨ ਨਾਲ ਵੀ ਉਹਨਾਂ ਨੂੰ ਰਿਲੀਫ ਹੋਊਗੀ। ਬਟ ਜੇ ਉਹਨਾਂ ਦੇ ਕ੍ਰਿਟੀਕਲ ਸਟੇਜ ਆ ਤਾਂ ਉਹਨਾਂ ਨੂੰ ਡਾਕਟਰ ਨਾਲ ਹੀ ਡਾਇਗਨੋਸ ਕਰਨਾ ਚਾਹੀਦਾ ਵਾ।
ਡੈਫੀਨਿਟਲੀ।
ਥਰਡ ਫੋਰਥ ਹੋ ਗਿਆ ਆਪਣਾ। ਇਹਨੂੰ ਕੀ ਕਰਨਾ ਤੁਸੀਂ, ਨਾਰੀਅਲ ਪਾਣੀ, ਨਾਰੀਅਲ ਨਾਰੀਅਲ ਪਾਣੀ ਨੂੰ ਕੀ, ਨਾਰੀਅਲ ਤੇਲ ਨੂੰ ਕੀ ਕਰਨਾ, ਸਿਰਫ ਤੁਸੀਂ ਹਰ ਟਾਈਮ ਲਗਾਓ ਉਹਨੂੰ, ਵਾਸ਼ ਕਰਕੇ ਚੰਗੀ ਤਰ੍ਹਾਂ ਉਹਨੂੰ।
ਨਾਰੀਅਲ ਤਾਲੀ ਹੈ ਨਾ।
ਸਭ ਤੋਂ ਵੱਡੀ ਗੱਲ ਆ ਵੀ ਆਪਣੇ ਵਜਾਈਨਲ ਪਾਰਟ ਨੂੰ ਹਰ ਟਾਈਮ ਸੁੱਕਾ ਰੱਖੋ, ਠੀਕ ਹੈ ਜੀ, ਉਹਨੂੰ ਗਿੱਲਾ ਨਾ ਰੱਖੋ।
ਹੂੰ
ਉਹਦੇ ਲਈ ਚਾਹੇ ਤੁਸੀਂ ਨੈਪਕਿਨ ਯੂਜ਼ ਕਰੋ, ਪਰ ਸੇਮ ਕੱਪੜਾ ਯੂਜ਼ ਨਹੀਂ ਕਰਨਾ। ਪੈਂਟੀ ਤੁਹਾਡੀ ਸਾਫ਼ ਹੋਣੀ ਚਾਹੀਦੀ ਹੈ, ਹਰ ਟਾਈਮ ਗਿੱਲਾ ਨਹੀਂ ਰਹਿਣਾ ਚਾਹੀਦਾ। ਅਗਰ ਗਿੱਲਾ ਰਹੂਗਾ ਤਾਂ ਫੇਰ ਤੁਹਾਨੂੰ ਇਨਫੈਕਸ਼ਨ ਹੋਣ ਦਾ ਖਤਰਾ ਹੈ, ਠੀਕ ਹੈ ਜੀ।
ਹੂੰ
ਹਰ ਟਾਈਮ ਨਾਰੀਅਲ ਆਇਲ ਜਿਹੜਾ ਹੈਗਾ ਤੁਸੀਂ ਲਗਾ ਕੇ ਰੱਖੋ, ਜਿਹੜੀ ਉੱਥੇ ਡਰਾਈਨੈਸ ਆਪਣੀ ਉਹਦੇ ਨਾਲ ਕਵਰ ਹੋਊਗੀ। ਇੱਕ ਸਭ ਤੋਂ ਲਾਸਟ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜਿਹੜਾ ਆਪਣੇ ਕ੍ਰਿਟੀਕਲ ਹੁੰਦੀ ਆ ਕੰਡੀਸ਼ਨ ਜਦੋਂ, ਇਹ ਆਪਾਂ ਕੀ ਲੈ ਲੈਣਾ, ਇੱਕ ਇਹ ਹੈਗੀ ਆ ਸੂਈ, ਸੂਈ ਧਾਗਾ, ਠੀਕ ਹੈ ਜੀ।
ਸੂਈ ਧਾਗਾ।
ਇਹ ਆਪਾਂ ਧਾਗਾ ਥੋੜਾ ਜਿਹਾ ਲੰਬਾ ਲੈ ਲੈਣਾ, ਮੈਂ ਚਲੋ ਆਪਾਂ ਨੂੰ ਸਮਝਾਉਣ ਲਈ ਤੁਹਾਨੂੰ ਦੱਸ ਰਹੀ ਹਾਂ, ਇਹਦੇ ਨਾਲ ਥੋੜਾ ਜਿਹਾ ਹੋਰ ਲੰਬਾ ਕਰ ਲਓ।
ਹੂੰ
ਉਹਨੂੰ ਕੀ ਕਰਨਾ ਤੁਸੀਂ, ਇਦਾਂ ਫਰਾਈ ਪੈਨ 'ਚ, ਇਦਾਂ ਫਰਾਈ ਪੈਨ ਲੈ ਲਓ ਤੁਸੀਂ, ਇਹ ਸੂਈ ਧਾਗਾ ਇਹਨੂੰ ਇਹਦੇ ਵਿੱਚ ਪਾਓ ਚੰਗੀ ਤਰ੍ਹਾਂ, ਇਹਨੂੰ ਸੂਈ ਧਾਗਾ ਇਹਨੂੰ ਪਾਓ, ਪਾ ਕੇ ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਇਹਨੂੰ ਉਬਾਲੋ ਸੂਈ ਧਾਗੇ ਨੂੰ।
ਠੀਕ ਹੈ ਜੀ। ਹਾਂ, ਉਬਾਲਣਾ, ਓਕੇ,
ਹਾਂਜੀ, ਉਬਾਲਣ ਤੋਂ ਬਾਅਦ ਇਹਦੇ ਵਿੱਚੋਂ ਆਪਾਂ ਧਾਗਾ ਕੱਢ ਲੈਣਾ, ਠੀਕ ਹੈ ਜੀ।
ਠੀਕ ਹੈ।
ਇਹ ਆਪਣਾ ਜਿਹੜਾ ਹੈਗਾ ਵਾ ਲਸਣ, ਠੀਕ ਹੈ ਜੀ, ਇਹਨੂੰ ਆਪਾਂ ਛਿੱਲ ਲੈਣਾ ਵਾ। ਇਹਨੂੰ ਪਹਿਲਾਂ ਪਾਣੀ 'ਚ ਭਿਉਂ ਕੇ ਰੱਖ ਦਿਓ ਲਸਣ ਨੂੰ, ਠੀਕ ਹੈ ਜੀ।
ਲਸਣ ਨੂੰ ਪਾਣੀ ਭਿਓ ਕੇ ਰੱਖ ਲਿਆ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਜੀ।
ਇਹਨੂੰ ਆਪਾਂ ਕੱਢ ਲਿਆ।
ਹੂੰ
ਉਸ ਤੋਂ ਬਾਅਦ ਕੀ ਕਰਨਾ, ਇਹ ਜਿਹੜਾ ਧਾਗਾ ਹੈਗਾ ਆਪਣਾ, ਲਸਣ ਦੇ ਵਿੱਚ ਤੁਸੀਂ ਸੁਰਾਖ ਕਰ ਲੈਣੇ, ਜਿੰਨੇ ਜ਼ਿਆਦਾ ਸੁਰਾਖ ਹੋਣਗੇ ਓਨੀ ਜ਼ਿਆਦਾ ਤੁਹਾਨੂੰ ਰਿਜ਼ਲਟ ਆਏਗਾ। ਇਹਦੇ ਵਿੱਚ ਸੁਰਾਖ ਏਦਾਂ ਏਦਾਂ ਮਾਰ ਕੇ ਕਾਫੀ ਸੁਰਾਖ ਕਰ ਲੈਣੇ ਆ, ਠੀਕ ਹੈ ਜੀ।
ਸੁਰਾਖ ਆਰ ਪਾਰ ਕਰਨਾ ਕਿ?
ਹਾਂਜੀ ਹਾਂਜੀ, ਸੁਰਾਖ ਆਰ ਪਾਰ ਕਰਨਾ ਇਹਦੇ ਵਿੱਚ, ਲਸਣ ਦੇ ਵਿੱਚ ਕਾਫੀ ਸੁਰਾਖ ਕਰ ਲੈਣੇ, ਜਿੱਦਾਂ ਮੈਂ ਹੁਣ ਕਰ ਰਹੀ ਹਾਂ।
ਠੀਕ ਹੈ, ਠੀਕ ਹੈ।
ਇਹ ਦੇਖ ਸਕਦੀਆਂ ਨੇ ਮੇਰੀਆਂ ਭੈਣਾਂ ਵੀ ਕਿੱਦਾਂ ਕਰਨਾ। ਇਹਦੇ ਵਿੱਚ ਸਾਰੇ ਸੁਰਾਖ ਕਰਕੇ ਉਸ ਤੋਂ ਬਾਅਦ ਕੀ ਕਰਨਾ, ਇਹ ਸਿਰਫ ਸੂਈ ਦਾ ਕੰਮ ਇੱਥੇ ਤੱਕ ਹੀ ਸੀਗਾ ਆਪਣਾ ਵੀ ਇਹ ਦੇਖੋ ਲੋਹੇ ਦੀ ਹੁੰਦੀ ਹੈਗੀ, ਠੀਕ ਹੈ ਜੀ, ਆਇਰਨ ਦੀ ਹੁੰਦੀ ਹੈ, ਵੀ ਆਪਾਂ ਕਹਿੰਦੇ ਵੀ ਇਹਦੇ ਨਾਲ ਕੋਈ ਇਨਫੈਕਸ਼ਨ ਹੋਵੇ ਤਾਂ ਆਪਾਂ ਜਿਹੜਾ ਧਾਗਾ ਵੀ ਹੁੰਦਾ ਵਾ ਵੀ ਆਪਾਂ ਇਸ ਕਰਕੇ ਇਹਨੂੰ ਉਬਾਲਣਾ ਚੰਗੀ ਤਰ੍ਹਾਂ।
ਹਾਂ। ਹੂੰ ਧਾਗਾ ਯੂਜ਼ ਕਰਦੇ। ਹੂੰ
ਉਸ ਤੋਂ ਬਾਅਦ ਇਹਨੂੰ ਸੂਈ ਨੂੰ ਕੱਢ ਲੈਣਾ, ਧਾਗੇ ਨੂੰ ਆਪਾਂ ਇੱਥੇ ਇਹਦੇ ਨਾਲ ਗੱਠ ਮਾਰ ਦੇਣੀ ਆ, ਠੀਕ ਹੈ ਜੀ।
ਹੂੰ
ਇਹਦੇ ਨਾਲ ਗੱਠ ਮਾਰ ਕੇ ਸੂਈ ਨੂੰ ਆਪਾਂ ਕੱਟ ਲੈਣਾ, ਲਸਣ ਨੂੰ ਆਪਾਂ ਵਜ਼ਾਈਨਲ ਪਾਰਟ ਦੇ ਵਿੱਚ ਰੱਖ ਲੈਣਾ, ਰਾਤ ਨੂੰ ਰੱਖ ਕੇ ਸੋ ਜਾਓ, ਸਵੇਰ ਨੂੰ ਕੱਢ ਦਿਓ।
ਹੂੰ ਹੂੰ
ਹਾਂ, ਜੇ ਤੁਹਾਡੇ ਉੱਥੇ ਜ਼ਖਮ ਹੈਗੇ ਨੇ, ਵਜ਼ਾਈਨਲ ਪਾਰਟ ਦੇ ਵਿੱਚ ਜ਼ਖਮ ਹੈਗੇ ਨੇ ਜਾਂ ਇਚਿੰਗ ਹੋ ਰਹੀ ਹੋਈ ਹੋਈ ਆ, ਤਾਂ ਤੁਸੀਂ ਬਿਲਕੁਲ ਨਾ ਰੱਖੋ।
ਹੂੰ
ਇਹ ਰੈਮੇਡੀ ਉਹਨਾਂ ਵਾਸਤੇ ਬਿਲਕੁਲ ਨਹੀਂ ਆ। ਹਾਂ, ਜਿਨ੍ਹਾਂ ਦੇ White discharge normal fungal infection ਆ, ਉਹ ਇਹਦੇ ਨਾਲ ਡੈਫੀਨੇਟਲੀ ਹੰਡਰਡ ਪਰਸੈਂਟ ਕਿਉਰ ਹੋਊਗੀ ਇਹਨੂੰ ਆਪਾਂ ਅੰਦਰ ਰੱਖਣ ਦੇ ਨਾਲ। ਜਿਹੜਾ ਆਪਣਾ ਕਹਿ ਦਿੰਦੇ ਵੀ ਸਰਵਾਈਕਲ ਦੇ ਬੱਚੇਦਾਨੀ ਦੇ ਮੂੰਹ ਤੇ ਵੀ ਆਪਣੇ ਪ੍ਰੋਬਲਮ ਹੁੰਦੀ ਆ, ਵੀ ਖਾਰਸ਼ ਹੁੰਦੀ ਆ, ਅੰਦਰ ਇਨਫੈਕਸ਼ਨ ਬੈਕਟੀਰੀਆ ਹੋ ਜਾਂਦਾ, ਇਹਨੂੰ ਆਪਾਂ ਅੰਦਰ ਰੱਖਣਾ, ਰਾਤ ਨੂੰ ਰੱਖ ਕੇ ਸੋ ਜਾਣਾ, ਠੀਕ ਹੈ ਜੀ। ਮੈਂ ਬਾਰ-ਬਾਰ ਕਹਿਣਾ ਚਾਹੂੰਗੀ ਵੀ ਲੇਡੀਜ਼ ਨੂੰ ਵੀ ਇਹਨਾਂ ਨੇ ਉਹਨਾਂ ਉਹ ਲੇਡੀਜ਼ ਨੇ ਬਿਲਕੁਲ ਨਹੀਂ ਰੱਖਣਾ ਜਿਨ੍ਹਾਂ ਦੇ ਬਲੱਡ ਆ ਰਿਹਾ ਜਾਂ ਖਾਰਸ਼ ਹੋ ਰਹੀ ਹੈ, ਠੀਕ ਹੈ ਜੀ, ਜਾਂ ਉਹਨਾਂ ਦੇ ਸਵੈਲਿੰਗ ਆ, ਉਹ ਲੇਡੀਜ਼ ਨਾ ਰੱਖਣ। ਪਰ ਜਿਨ੍ਹਾਂ ਦੇ ਨਾਰਮਲ ਲਕੋਰੀਆ ਹੈ ਉਹ ਰੱਖਣ, ਤਾਂ ਉਹਨਾਂ ਦੇ ਲਕੋਰੀਆ ਹੰਡਰਡ ਪਰਸੈਂਟ ਕਿਉਰ ਹੋਊਗਾ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਜਿਹੜੇ ਵੀ ਮੈਂ ਰੈਮਡੀਜ਼ ਦਿੱਤੀਆਂ ਨੇ ਮੇਰੀਆਂ ਭੈਣਾਂ ਜਿਨ੍ਹਾਂ ਦੇ ਨਾਰਮਲ ਪ੍ਰੋਬਲਮ ਆ, ਤਾਂ ਹੰਡਰਡ ਪਰਸੈਂਟ ਇਹਨਾਂ ਰੈਮਡੀਜ਼ ਦੇ ਨਾਲ ਹੀ ਠੀਕ ਹੋ ਸਕਦੀਆਂ ਨੇ।
ਘਰ ਦੇ ਵਿੱਚ ਹੀ।
ਘਰ ਦੇ ਵਿੱਚ ਹੀ ਆਪਣਾ ਖਾਣ ਪੀਣ, ਘਰ ਦੇ ਵਿੱਚੋਂ ਮੈਦਾ ਤੇ ਚੀਨੀ ਇਹ ਚੀਜ਼ ਨਾ ਵਰਤਣ, ਫਾਸਟ ਫੂਡ ਨਾ ਖਾਣ, ਇਹਨਾਂ ਦੇ ਨਾਲ ਹੀ ਠੀਕ ਹੋ ਜਾਣਗੀਆਂ, ਠੀਕ ਹੈ ਜੀ। ਇਹ ਪਰ ਡਾਇਗਨੋਸ ਜ਼ਰੂਰ ਕਰਵਾਓ। ਇੱਕ ਲਸਣ ਨੂੰ ਆਪਾਂ ਵਜ਼ਾਈਨਲ ਪਾਰਟ ਦੇ ਵਿੱਚ ਰੱਖ ਲੈਣਾ, ਰਾਤ ਨੂੰ ਰੱਖ ਕੇ ਸੋ ਜਾਓ, ਪਰ ਸੇਮ ਕੱਪੜਾ ਯੂਜ਼ ਨਹੀਂ ਕਰਨਾ। ਪੈਂਟੀ ਤੁਹਾਡੀ ਸਾਫ਼ ਹੋਣੀ ਚਾਹੀਦੀ ਹੈ, ਹਰ ਟਾਈਮ ਗਿੱਲਾ ਨਹੀਂ ਰਹਿਣਾ ਚਾਹੀਦਾ। ਅਗਰ ਗਿੱਲਾ ਰਹੂਗਾ ਤਾਂ ਫੇਰ ਤੁਹਾਨੂੰ ਇਨਫੈਕਸ਼ਨ ਹੋਣ ਦਾ ਖਤਰਾ ਹੈ। ਆਪਣੇ ਪ੍ਰੋਬਲਮ ਹੁੰਦੀ ਆ ਵੀ ਖਾਰਸ਼ ਹੁੰਦੀ ਆ, ਅੰਦਰ ਇਨਫੈਕਸ਼ਨ ਬੈਕਟੀਰੀਆ ਹੋ ਜਾਂਦਾ, ਇਹਨੂੰ ਆਪਾਂ ਅੰਦਰ ਰੱਖਣਾ, ਰਾਤ ਨੂੰ ਰੱਖ ਕੇ ਸੋ ਜਾਣਾ। ਇਹ ਮੈਂ ਰੈਮਡੀਜ਼ ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ ਦਊਂਗੀ ਵੀ ਘਰ ਦੇ ਵਿੱਚ ਬਹਿ ਕੇ ਤੁਸੀਂ ਇਹ ਤਿਆਰ ਕਰ ਸਕਦੇ ਹੋ, ਬਣਾ ਸਕਦੇ ਹੋ, ਠੀਕ ਕਰ ਸਕਦੇ ਹੋ।
ਹੂੰ।
ਮੈਂ ਇਹ ਕਹੂੰਗੀ ਜੇ ਇਹ ਰੈਮਡੀਜ਼ ਦੇ ਨਾਲੋਂ ਠੀਕ ਹੁੰਦੀਆਂ, ਤੁਸੀਂ ਜ਼ਰੂਰ ਆਣਾ ਸਾਡੇ ਕੋਲੇ, ਬਿਲਕੁਲ ਨਾ ਆਓ, ਕਿਤੇ ਵੀ ਨਾ ਜਾਓ, ਘਰ ਦੇ ਵਿੱਚ ਅਗਰ ਤੁਸੀਂ ਠੀਕ ਹੁੰਦੇ ਆ। ਪਰ ਜੇ ਤੁਹਾਡੀ ਸ਼ੁਰੂਆਤੀ ਸਟੇਜ ਹੈ ਤਾਂ leucorrhoea, leucorrhoea white discharge, ਚਿੱਟਾ ਪਾਣੀ ਜਿਹੜਾ ਕਹਿ ਦਈਏ।
Leucorrhoea, white discharge, ਠੀਕ ਹੈ ਜੀ ਜੀ ਜੀ।
ਆਹ ਦੇਖੋ ਜੀ, ਇਹ ਹੈਗਾ ਦਹੀਂ, ਇਹ ਹੈਗਾ ਆਪਣਾ ਸ਼ਹਿਦ।
ਹੂੰ। ਚੱਕ ਕਰ।
ਇਹ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਵਜ਼ਾਈਨਲ ਪਾਰਟ ਦੇ ਵਿੱਚ ਲਗਾਉਣਾ, ਮਤਲਬ ਕਿ ਲਗਾ ਕੇ ਉਹਨੂੰ ਇੱਕ ਘੰਟਾ ਛੱਡ ਦੇਣਾ।
ਹੂੰ। ਓਕੇ।
ਇੱਕ ਘੰਟਾ ਛੱਡਣ ਤੋਂ ਬਾਅਦ ਉਹਨੂੰ ਕੋਸੇ ਪਾਣੀ ਨਾਲ ਵਾਸ਼ ਕਰ ਲਓ। ਤੁਹਾਡੇ ਜੇ ਖਾਰਸ਼ ਹੋ ਰਹੀ ਆ, ਬਹੁਤ ਇਚਿੰਗ ਹੋ ਰਹੀ ਆ, ਜਾਂ ਉੱਥੇ ਬੈਕਟੀਰੀਆ ਜਿਹੜਾ ਕਹਿੰਦੇ ਅਮੀਬਾ ਕਹਿ ਦਿੰਦੇ ਆਪਾਂ ਨੂੰ, ਬੈਕਟੀਰੀਆ ਇਸ ਟਾਈਮ ਦਾ ਤੁਹਾਨੂੰ ਬੋਲਿਆ ਸੀ ਜੋ, ਠੀਕ ਹੈ ਜੀ, ਉਹਨੂੰ ਇਹ ਠੀਕ ਕਰੂਗਾ, ਰਾਹਤ ਮਿਲੂਗੀ।
ਹੂੰ। ਜੀ ਜੀ ਜੀ। ਹੂੰ।
ਜਿਹੜੀਆਂ ਲੇਡੀਜ਼ ਨੂੰ ਬਹੁਤ ਕ੍ਰਿਟੀਕਲ ਖਾਰਸ਼ ਹੁੰਦੀ ਆ, ਇਹਨੂੰ ਇੱਕ ਘੰਟਾ ਰਾਤ ਨੂੰ ਲਗਾ ਕੇ ਛੱਡਣਾ ਤੇ ਵਾਸ਼ ਦਿਨ ਦੇ ਵਿੱਚ ਤਾਂ ਦੋ ਜਾਂ ਤਿੰਨ ਵਾਰ ਵੀ ਤੁਸੀਂ ਕਰ ਸਕਦੇ ਹੋ ਅਗਰ ਜ਼ਿਆਦਾ ਤੁਹਾਨੂੰ ਪ੍ਰੋਬਲਮ ਹੈ। ਦਹੀਂ ਤੇ ਸ਼ਹਿਦ ਨੂੰ ਦੋਨਾਂ ਨੂੰ ਮਿਕਸ ਕਰਕੇ ਵਜ਼ਾਈਨਲ ਪਾਰਟ ਦੇ ਵਿੱਚ ਲਗਾਓ, ਉਹਦੇ ਨਾਲ ਕਾਫੀ ਹੱਦ ਤੱਕ ਤੁਹਾਨੂੰ ਜਿਹੜਾ ਆਪਣਾ ਐਕਸਟਰਨਲ ਦੇ ਜਿਹੜੀ ਹੋ ਰਹੀ ਆ ਖਾਰਿਸ਼, ਇਚਿੰਗ ਹੋ ਰਹੀ ਹੈ, ਹਾਂਜੀ, ਐਕਸਟਰਨਲ, ਹਾਂਜੀ, ਠੀਕ ਹੈ ਜੀ, ਉਹ ਇਹਦੇ ਨਾਲ ਬਿਲਕੁਲ ਠੀਕ ਹੋਊਗੀ।
ਇਚਿੰਗ ਆ, ਖਾਰਿਸ਼ ਆ, ਉਹ ਨਹੀਂ ਹੋਏਗੀ। ਓਕੇ।
ਇੱਕ ਹੈਗਾ ਆਪਣੇ ਕੋਲੇ ਸਿਰਕਾ।
ਠੀਕ ਹੈ ਜੀ।
ਸਿਰਕਾ ਕੀ ਆ? ਤੁਸੀਂ ਹੁਣ ਕਹੋਗੇ ਜੀ ਵੀ ਸਿਰਕਾ, ਸਿਰਕੇ ਨਾਲ ਵੀ ਬਹੁਤ ਕੁਝ ਠੀਕ ਹੁੰਦਾ ਵਾ।
ਹੂੰ ਹੂੰ ਹੂੰ।
ਉਹਨਾਂ ਦੇ ਜਿਹੜਾ ਆਪਣਾ ਬੈਕਟੀਰੀਆ ਜਿਹੜਾ ਹੁੰਦਾ ਵਾ ਇਹ ਵਾਈਟ ਡਿਸਚਾਰਜ, ਠੀਕ ਹੈ ਜੀ, ਇਹਨੂੰ ਕੀ ਕਰਨਾ ਤੁਸੀਂ ਦੋ ਚਮਚ ਵਿਨੇਗਰ ਕਿਸੇ ਵੀ ਕੰਪਨੀ ਦਾ ਲੈ ਲਓ, ਦੋ ਚਮਚ ਲੈ ਲੈਣੇ ਆ ਤੁਸੀਂ, ਉਹਨੂੰ ਪਾਣੀ 'ਚ ਪਾ ਲੈਣਾ, ਪਾਣੀ 'ਚ ਪਾ ਕੇ ਨਹਾ ਲਓ ਪੂਰੀ ਬਾਡੀ।
ਜੀ। ਹੂੰ। ਹੂੰ। ਗਰੜੇ ਕਰ ਗਰ
ਇਹ ਸਿਰਕੇ ਨਾਲ ਕੀ, ਵਿਨੇਗਰ ਨਾਲ ਕੀ ਹੋਣਾ ਵਾ, ਪੂਰੀ ਬਾਡੀ ਦੇ ਵਿੱਚ ਜੋ ਬੈਕਟੀਰੀਆ ਇਹ ਪੈਦਾ ਹੋ ਰਿਹਾ ਵਾ ਇਹਦੇ ਨਾਲ ਠੀਕ ਹੋਊਗਾ, ਠੀਕ ਹੈ ਜੀ।
ਹੂੰ।
ਇਹਦੀਆਂ ਦੋ ਚਮਚ ਪਾ ਕੇ ਤੁਸੀਂ ਨਹਾਣਾ ਡੇਲੀ।
ਨਹਾਉਣਾ?
ਹਾਂਜੀ ਹਾਂਜੀ, ਡੇਲੀ ਡੇਲੀ ਲੇਡੀਜ਼ ਨੇ ਨਹਾਣਾ ਇਹਦੇ ਨਾਲ।
ਇੱਕ ਬਾਲਟੀ 'ਚ ਦੋ ਚਮਚ?
ਹਾਂਜੀ, ਦੋ ਚਮਚ ਪਾ ਲੈਣੇ ਆ।
ਓਕੇ।
ਵਜ਼ਾਈਨਲ ਪਾਰਟ ਨੂੰ ਵੀ ਵਾਸ਼ ਕਰ ਲੈਣਾ ਇਹਦੇ ਨਾਲ।
ਹੂੰ।
ਸਭ ਤੋਂ ਵੱਡੀ ਗੱਲ ਮੈਂ ਅਹ, ਦ- ਆਪਣੇ ਲੇਡੀਜ਼ ਨੂੰ ਦੱਸਣਾ ਭੁੱਲ ਗਈ ਵੀ ਜਿਹੜੇ ਅਹ, ਤੁਸੀਂ ਵਜ਼ਾਈਨਲ ਪਾਰਟ ਨੂੰ ਵਾਸ਼ ਕਰਨਾ ਵਾ, ਵਾਸ਼ ਕਰਨ ਤੋਂ ਬਾਅਦ ਤੁਹਾਡਾ ਐਨਸ ਨੂੰ ਤੇ ਵਜ਼ਾਈਨਲ ਪਾਰਟ ਨੂੰ ਅਲੱਗ-ਅਲੱਗ ਕੱਪੜੇ ਨਾਲ ਅਹ, ਸਾਫ਼ ਕਰਨਾ, ਨਾ ਕਿ ਸੇਮ ਨਾਲ ਸਾਫ਼ ਕਰਨਾ। ਕਾਰਨ ਕੀ? ਕਿਉਂਕਿ ਜਿਹੜਾ ਆਪਣਾ ਐਨਸ ਦੇ ਵਿੱਚ ਹੁੰਦਾ, ਉਹਦੇ ਵਿੱਚ ਬੈਕਟੀਰੀਆ ਬਹੁਤ ਕ੍ਰਿਟੀਕਲ ਹੁੰਦਾ ਵਾ ਤੇ ਉਹ ਆਪਣੇ ਯੂਟਰਸ ਦੇ ਵਿੱਚ ਜਾ ਸਕਦਾ, ਵਜ਼ਾਈਨਲ ਦੇ ਥਰੂ ਯੂਟਰਸ।
ਜੀ।